ਬੋਲੇ ਇਸਾਨ ਹਰ ਬਾਬੇ ਨਾਮੇ ਉਹਨਾਂ ਸਿੱਧੂ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ ਮਲੇਰਕੋਟਲਾ ਜੇਲ੍ਹ ਤੋਂ ਬੰਨਾਂ ਦੀ ਕੀ ਜਣਾ ਤੁਸੀਂ ਜੇਲ੍ਹ ਤੋਂ ਬਾਹਰ ਆਏ ਹੋ 2 ਮਿੰਟ ਖੜ੍ਹ ਜਿਓ ਮੜਾ ਇੱਕਦਮ ਮਾ ਮਾਰਾ ਮੜੀ ਗੱਲ ਕੋਈ ਨਹੀਂ ਸੀਰ ਥੋੜਾ ਰਾਈਟ ਕਰ ਦਿੱਤੇ ਨੇ ਇੱਕ ਮਿੰਟ ਖੜ੍ਹ ਕੇ ਆਰਾਮ ਨਾਲ ਗੱਲ ਕਰ ਮੇਰਾ ਸੀਰ ਥੋੜੀ ਡਾਉਣਾ ਰੇਜ਼ ਕਰਕੇ ਕਰ ਸਭ ਤੋਂ ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਅਕਾਲ ਪੁਰਖ ਵਾਹਿਗੁਰੂ ਦਾ ਪ੍ਰਮਾਤਮਾ ਦਾ ਸੱਚੇ ਪਾਤਸ਼ਾਹ ਦਾ ਜੀ ਦੀ ਬਹੁਤ ਓਟ ਆਸਰਾ ਰਿਹਾ ਗੁਰੂ ਰਾਮਦਾਸ ਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਸ ਤੋਂ ਬਾਅਦ ਧੰਨਵਾਦ ਕਰਦਾ ਮੈਂ ਸਾਡੇ ਕਿਸਾਨ ਜੱਥੇਬੰਦੀਆਂ ਦਾ ਜਿਨ੍ਹਾਂ ਦਾ ਜਿਨ੍ਹਾਂ ਨੇ ਕੱਲੀ ਕੱਲੀ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ ਉਹਨਾਂ ਕਿਸਾਨ ਜੱਥੇਬੰਦੀ ਉਹਨਾਂ ਦਾ ਮਜ਼ਦੂਰ ਜੱਥੇਬੰਦੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਲੱਖੇਬਾਈ ਦਾ ਧੰਨਵਾਦ ਅਗਲਾ ਧੰਨਵਾਦ ਮੈਂ ਕਰਦਾ ਉਹ ਲੋਕਾਂ ਦਾ ਪੂ ਭਰਾਵਾਂ ਦਾ ਉਹਨਾਂ ਭੈਣਾਂ ਦਾ ਉਹਨਾਂ ਦਾ ਮਾਮਾ ਦਾ ਜਿਨ੍ਹਾਂ ਨੇ ਸੱਚ ਦੀ ਲੜਾਈ ਦੇ ਵਿੱਚ ਸਾਥ ਦਿੱਤਾ ਉਹਨਾਂ ਸਾਰੇ ਲੋਕਾਂ ਅੱਗੇ ਪੰਜਾਬ ਦੇ ਲੋਕਾਂ ਕੇ ਮੇਰਾ ਸਿਰ ਝੁਕਦਾ ਮੈਂ ਉਹਨਾਂ ਦੇ ਚਰਨਾਂ 'ਚ ਮੈਂ ਸਿਰ ਝੁਕਾਉਣਾ ਜਿਨ੍ਹਾਂ ਨੇ ਇੰਨਾ ਸੱਚ ਦੀ ਆਵਾਜ਼ ਬੁਲੰਦ ਕੀਤੀ ਇਸ ਕਰਕੇ ਗੱਲ ਸੁਣ ਲਓ ਬਾਈ ਮੇਰਾ ਥੋੜਾ ਮਾਹਮਾਨ ਮੈਂ ਸਾਰੀ ਗੱਲ ਦਾ ਜਵਾਬ ਦੇ ਦਣਾ ਤੇ ਉਹ ਲੋਕਾਂ ਅੱਗੇ ਹਮੇਸ਼ਾ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹਣਾ ਜਿਸ ਤਰ੍ਹਾਂ ਤੁਸੀਂ ਆਪਦੇ ਭਰਾ ਦਾ ਸਾਦਤਾਂ ਮੈਂ ਤੁਹਾਡੇ ਪੰਜਾਬ ਦੇ ਲਈ ਹਮੇਸ਼ਾ ਲੜਦਾ ਰਹੂੰਗਾ ਚਾਹੇ ਮੇਰੀ ਲੜਦੇ ਸਮੇਂ ਜਾਨ ਚਲੀ ਜਾਵੇ ਚਾਹੇ ਜੋ ਮੈਨੂੰ ਜੋ ਮੁਸੀਬਤਾਂ ਚੱਲਣੀਆਂ ਪੈਣਗੀਆਂ ਮੈਂ ਉਹਨਾਂ ਨੂੰ ਧਰਨ ਨੂੰ ਤਿਆਰ ਆ ਅਗਲੀ ਗੱਲ ਜਿਹੜੀ ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਨਾ ਜਿਹੜੀ ਮੇਰੀ ਹੱਡ ਬੀਤੂ ਦੀ ਗੱਲ ਹੈ ਜਿਹੜੀ ਮੇਰੇ ਨਾਲ